ਕੈਲਗਰੀ ਵਾਸੀ ਔਰ ਹੁਣ ਤਾਂ ਲਗਭਗ ਸਾਰੇ ਕੈਨੇਡਾ ਦੇ ਲੋਕਾਂ ਦੇ ਧਿਆਨ ਦੇ ਵਿੱਚ ਇਹ ਚੀਜ਼ ਆ ਚੁੱਕੀ ਹੈ ਕਿ ਸਾਡੇ ਕੈਲਗਰੀ ਦੇ ਵਿੱਚ ਵਾਟਰ ਫੀਡਰ ਮੇਨ ਬ੍ਰੇਕ ਹੋਏ ਨੂੰ ਅੱਜ ਇੱਕ ਹਫ਼ਤਾ ਹੋ ਗਿਆ। ਸਿਟੀ ਆਫ ਕੈਲਗਰੀ ਵੱਲੋਂ ਇਹ ਪੁਰਜ਼ੋਰ ਬੇਨਤੀਆਂ, ਇਸ ਪੁਰਜ਼ੋਰ ਤਾਕੀਦਾਂ ਹਰ ਪਾਸੇ ਕੀਤੀਆਂ ਜਾ ਰਹੀਆਂ ਨੇ ਕਿ ਪਾਣੀ ਦੀ ਜਿੰਨੀ ਸੰਯਮ ਨਾਲ ਵਰਤੋਂ ਕੀਤੀ ਜਾਵੇ, ਉਨੀ ਬਿਹਤਰ ਹੈ। ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ, ਜਿੱਥੇ ਕਿ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਦੀ ਆਮਦ ਹੁੰਦੀ ਹੈ, ਇੱਥੇ ਵੀ ਪਾਣੀ ਦੀ ਵਰਤੋਂ ਕਾਫੀ ਹੁੰਦੀ ਹੈ। ਗੁਰਦੁਆਰਾ ਸਾਹਿਬ ਨੇ ਵੀ ਸਿਟੀ ਦੀ ਇਸ ਬੇਨਤੀ ਨੂੰ ਮੁੱਖ ਰੱਖਦਿਆਂ ਤੇ ਗੁਰਬਾਣੀ ਦਾ ਜੋ ਆਸ਼ਾ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਾਣੀ ਦੀ ਬਚਤ ਕਰਨ ਦੇ ਵੱਲ ਕਦਮ ਚੁੱਕੇ ਨੇ। ਕੀ ਕੀ ਕਦਮ ਚੁੱਕੇ ਨੇ, ਉਹਦੇ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ। ਡੇਲੀ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਾਜ਼ਨ ਕਿੰਨੀ ਕੁ ਸੰਗਤ ਦਾ ਲੰਗਰ ਤਿਆਰ ਹੁੰਦਾ ਜੀ?
ਤਕਰੀਬਨ 8-9 ਹਜ਼ਾਰ ਦਾ ਸੰਗਤ ਇੱਥੇ ਲੰਗਰ ਛਕ ਰਹੀ ਹੈ ਇਸ ਵੇਲੇ।
ਠੀਕ ਹੈ।
ਤੇ ਜਦੋਂ ਸਾਨੂੰ ਪਤਾ ਲੱਗਿਆ, ਜਦੋਂ ਪਾਣੀ ਦੀ ਪਾਈਪਲਾਈਨ ਬ੍ਰੇਕ ਹੋ ਗਈ ਸੀਗੀ, ਉਸ ਦਿਨ ਤੋਂ ਅਸੀਂ ਇਹਦਾ ਪਲਾਸਟਿਕ ਦੀਆਂ ਪਲੇਟਾਂ ਤੇ ਪਲਾਸਟਿਕ ਦੇ ਕੱਪ ਤੇ ਜਿੰਨਾ ਵੀ ਹੈ ਕੱਪਾਂ ਦੇ ਵਿੱਚ ਪਾਣੀ, ਅਸੀਂ ਉਹਨਾਂ ਨੂੰ ਦੱਸਿਆ ਆਪਣੇ ਸੇਵਾਦਾਰਾਂ ਨੂੰ, ਉਨਾ ਕੁ ਪਾਇਆ ਕਰੋ ਜੀ। ਈਵਨ ਜਦੋਂ ਦਾਲਾਂ ਵੀ ਬਣਾਉਂਦੇ ਆ ਤੇ ਅਸੀਂ ਉਹਨਾਂ ਨੂੰ ਵੀ ਦੱਸਿਆ ਸੀਗਾ, ਉਨੀ ਕੁ ਪਾਣੀ ਦੀ ਵਰਤੋਂ ਕਰੋ ਜਿੰਨੀ ਕੁ ਲੋੜ ਵਾ। ਤੇ ਦੂਸਰੇ ਪਾਸੇ ਅਸੀਂ ਜ਼ਿਆਦਾ ਸੁੱਕੀ ਸਬਜ਼ੀ ਜਿੱਦਾਂ ਵੀ ਹੈਗੀ ਆ, ਉਹ ਸੰਗਤ ਨੂੰ ਵਰਤਾਈ ਜਾਂਦੀ ਹੈ ਇੱਥੇ ਜੀ। ਹਾਂਜੀ।
ਠੀਕ ਹੈ। ਜਿਹੜਾ ਲੰਗਰ ਦੇ ਵਿੱਚ ਜੋ ਦਾਲ ਸਬਜ਼ੀ ਤਿਆਰ ਹੁੰਦੀ ਹੈ, ਕੀ ਉਹਦੇ ਵਿੱਚ ਵੀ ਕੁਝ ਚੇਂਜ ਕੀਤਾ ਗਿਆ ਜੀ?
ਨਹੀਂ, ਕਿਉਂਕਿ ਜਿਹੜਾ ਦਾਲ ਸਬਜ਼ੀ ਦੇ ਲਈ ਪਾਣੀ ਵਗੈਰਾ ਯੂਜ਼ ਕਰਨਾ ਤਾਂ ਆਪਾਂ ਨੂੰ ਅਲਬਰਟਾ ਹੈਲਥ ਦੀਆਂ ਜਿਹੜੀਆਂ ਗਾਈਡਲਾਈਨਸ ਨੇ, ਉਹ ਫੋਲੋ ਕਰਨੀਆਂ ਪੈਂਦੀਆਂ ਨੇ। ਮੰਨ ਲਓ ਆਪਾਂ ਦਾਲ ਧੋਣੀ ਹੈ ਜਾਂ ਹੋਰ ਜੋ ਹੈਗਾ ਜੀ, ਉਹਦੇ ਵਿੱਚ ਐਜ਼ ਸੱਚ ਚੇਂਜ ਨਹੀਂ ਹੋਈ ਪੰਨੂ ਸਾਹਿਬ। ਜਿਵੇਂ ਆਪਾਂ ਦੇਖਦੇ ਹਾਂ, ਸਾਡੇ ਮਗਰ ਜੋ ਆਪਣੇ ਭਾਂਡੇ ਧੋਣ ਵਾਲੀ ਮਸ਼ੀਨ ਹੈ ਜੀ, ਕਿਉਂਕਿ ਬੇਸਿਕਲੀ ਇਹ ਬਹੁਤ ਜ਼ਿਆਦਾ ਪਾਣੀ ਕੰਜ਼ਿਊਮ ਕਰਦੀ ਹੈ, ਸੋ ਉਹੀ ਆਪਾਂ ਨੇ ਡਿਸਪੋਜ਼ਲ ਦੇ ਵਿੱਚ ਕਨਵਰਟ ਕਰਤਾ। ਉਹਦੇ ਨਾਲ ਜਿਹੜੇ ਆਪਣੇ ਵਾਸ਼ਰੂਮਸ ਜਿੰਨੇ ਵੀ ਹੈਗੇ ਆ ਜਾਂ ਜਿੰਨੇ ਆਪਣੇ ਸਿੰਕ ਹੈਗੇ ਆ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਆਪਾਂ ਨੇ ਸੰਗਤ ਨੂੰ ਬੇਨਤੀਆਂ ਕੀਤੀਆਂ ਕਿ ਆਪਾਂ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰੀਏ। ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ, ਆਪਾਂ ਮਤਲਬ ਥੋੜ੍ਹਾ ਜਿਹਾ ਖਿਆਲ ਵੀ ਰੱਖਣਾ ਪੈਂਦਾ ਅਲਬਰਟਾ ਹੈਲਥ ਦੀਆਂ ਗਾਈਡਲਾਈਨਸ ਨੂੰ। ਸੋ ਉਹਨਾਂ ਕੁ ਆਪਾਂ ਦੇਖ ਕੇ ਜਿੰਨਾ ਵੱਧ ਤੋਂ ਵੱਧ ਆਪਾਂ ਕਰ ਸਕਦੇ ਸੀ, ਬਿਲਕੁਲ ਸਾਰੇ ਪ੍ਰਬੰਧ ਕੀਤੇ ਆ ਜੀ ਆਪਾਂ ਨੇ।
ਪ੍ਰਧਾਨ ਜੀ, ਕੋਈ ਇੱਕ ਰਫ ਜਿਹਾ ਆਈਡੀਆ ਹੈ ਕਿ ਕਿੰਨੀ ਕੁ ਇਹਦੇ ਨਾਲ ਜਿਹੜੀ ਪਾਣੀ ਦੀ ਕੰਜ਼ਰਵੇਸ਼ਨ ਜਿਹੜੀ ਆ ਬਚਤ ਕਰਨੀ ਸ਼ੁਰੂ ਕੀਤੀ ਹੈ, ਕਿੰਨਾ ਕੁ ਤੁਸੀਂ ਇਹਦੇ ਤੇ ਹੁਣ ਤੱਕ ਫਰਕ ਪਾਇਆ?
ਸਿਟੀ ਦੇ ਮੁਤਾਬਕ ਅਸੀਂ 25 ਤੋਂ 30% ਕਰ ਰਹੇ ਹਾਂ ਜੀ, ਤੇ 25 ਤੱਕ ਚਲੇ ਗਏ, ਅਸੀਂ 30% ਤੱਕ ਲੈ ਜਾਵਾਂਗੇ ਜੀ।
ਠੀਕ ਹੈ। ਇੱਥੇ ਜਿਵੇਂ ਗੁਰਦੁਆਰਾ ਸਾਹਿਬ ਵੱਲੋਂ ਅਸੀਂ ਦੇਖਿਆ ਸੀ ਕਿ ਬੋਨਸ ਕਮਿਊਨਿਟੀ ਦੇ ਵਿੱਚ ਜਾ ਕੇ ਵੀ ਪਾਣੀ ਦੀਆਂ ਹਜ਼ਾਰਾਂ ਹੀ ਬੋਤਲਾਂ ਜਿਹੜੀਆਂ ਨੇ ਡਿਲੀਵਰ ਕੀਤੀਆਂ ਗਈਆਂ, ਇੱਥੇ ਵੀ ਡਿਸਪੋਜ਼ੇਬਲ ਪਾਣੀ ਦੀਆਂ ਬੋਤਲਾਂ ਜਿਹੜੀਆਂ ਨੇ ਲੰਗਰ ਦੇ ਵਿੱਚ ਦੇਣ ਦਾ ਕੋਈ ਯੋਜਨਾ, ਕੋਈ ਉਪਰਾਲਾ ਹੈ?
ਨਹੀਂ, ਜਿੰਨੀਆਂ ਬੋਤਲਾਂ ਸੀਗੀਆਂ ਸਾਰੀਆਂ ਆਪਾਂ ਉੱਥੇ ਪਹੁੰਚਦੀਆਂ ਕਰਤੀਆਂ ਜੀ। ਇੱਥੇ ਤਾਂ ਆਪਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਕੱਪ ਦੇ ਵਿੱਚ ਪਾਣੀ, ਕਿਉਂਕਿ ਆਪਣੇ ਕੋਲੇ ਪਾਣੀ ਸਾਫ਼ ਪੀਣ ਵਾਲਾ ਹੈਗਾ ਵਾ।
ਜੀ।
ਜਿਹੜੇ ਏਰੀਆ 'ਚ ਪਾਣੀ ਸਾਫ਼ ਪੀਣ ਵਾਲਾ ਹੈ ਨਹੀਂਗਾ, ਉੱਥੇ ਆਪਾਂ ਬੋਤਲਾਂ ਭੇਜੀਆਂ ਨੇ ਜੀ। ਜਿੰਨੀ ਵੀ ਸੰਗਤ ਇੱਥੇ ਆ ਰਹੀ, ਉਹਨਾਂ ਨੂੰ ਆਪਾਂ ਡਿਸਪੋਜ਼ਲ ਕੱਪ ਦੇ ਵਿੱਚ ਹੀ ਪਾਣੀ ਦੇ ਰਹੇ ਹਾਂ। ਤੇ ਬਿਲਕੁਲ ਪੰਨੂ ਸਾਹਿਬ, ਆਪਾਂ 18,960, ਤਕਰੀਬਨ 19,000 ਲੀਟਰ ਜਿਹੜਾ ਪਾਣੀ ਆ, ਉਹ ਪਿਛਲੇ ਦਿਨੀ ਬੋਨਸ ਕਮਿਊਨਿਟੀ ਦੇ ਵਿੱਚ ਆਪਾਂ ਪਹੁੰਚਦਾ ਕੀਤਾ ਸੀ ਵੀ ਜੋ ਬੋਨਸ ਤੇ ਮੋਂਟਗੋਮਰੀ ਦਾ ਜਿਹੜਾ ਇਲਾਕਾ ਕਿਉਂਕਿ ਜ਼ਿਆਦਾ ਪ੍ਰਭਾਵਿਤ ਹੋਇਆ ਸੀਗਾ। ਤੇ ਜਿਹੜੀਆਂ ਆਪਾਂ ਛੋਟੀਆਂ ਪਾਣੀ ਦੀਆਂ ਬੋਤਲਾਂ ਦੇਖਣੀਆਂ, ਟੋਟਲ ਤਾਂ 37,000 38,000 ਬੋਤਲ ਬਣਦੀ ਹੈ ਜੀ ਉਹ।
ਸੰਗਤ ਨੂੰ ਬੇਨਤੀ ਅਸੀਂ ਕਰਦੇ ਹਾਂ, ਘੱਟ ਤੋਂ ਘੱਟ ਜਿੱਦਾਂ ਵੀ ਹੈ ਪਾਣੀ ਦੀ ਯੂਸੇਜ ਘੱਟ ਯੂਜ਼ ਕਰਨ। ਜੇ ਆਪਣੇ ਪੰਜਾਬੀ ਵੀ ਪਾਣੀ ਜਿੱਦਾਂ ਕਾਰਾਂ ਧੋਂਦੇ ਫੜ ਲਏ, ਉਹ ਬਹੁਤ ਬੁਰਾ ਲੱਗਣਾ। ਕਹਿਣਾ ਅਸੀਂ ਇੱਕ ਪਾਸੇ ਮੈਸੇਜ ਦੇ ਰਹੇ ਹਾਂ ਸੰਗਤ ਨੂੰ ਆਪਣੇ ਗੁਰੂ ਘਰ ਦੇ ਵਿੱਚੋਂ ਤੇ ਦੂਜੇ ਪਾਸੇ ਦੂਸਰੇ ਲੋਕ ਪਾਣੀ ਯੂਜ਼ ਕਰੀ ਜਾਂਦੇ ਆ, ਇੱਦਾਂ ਚੰਗਾ ਨਹੀਂ ਲੱਗਣਾ ਹੈਗਾ।
ਜਿਵੇਂ ਕਿ ਤੁਸੀਂ ਦੇਖਿਆ ਕਿ ਪ੍ਰਧਾਨ ਸਾਹਿਬ, ਚੇਅਰਮੈਨ ਸਾਹਿਬ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਦੀ ਵਰਤੋਂ ਉਹਨਾਂ ਨੇ ਲਗਭਗ 25% ਘਟਾ ਲਈ ਹੈ, 30% ਤੱਕ ਉਹਨੂੰ ਅੱਗੇ ਉਹਨਾਂ ਨੇ ਲੈ ਕੇ ਜਾਣਾ, ਇੰਨਾ ਉਹਨਾਂ ਦਾ ਟਾਰਗੇਟ ਹੈ ਜੀ। ਤੇ ਨਾਲ ਹੀ ਉਹਨਾਂ ਵੱਲੋਂ ਸੰਗਤ ਨੂੰ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਪਾਣੀ ਦੀ ਵਰਤੋਂ ਜਿੰਨੀ ਘੱਟ ਹੋ ਸਕੇ ਉਹ ਕੀਤੀ ਜਾਵੇ ਜੀ। ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਤੋਂ red FM news ਲਈ ਮੈਂ ਹਾਂ Amanjot Singh Pannu.